ਘਟੰਤ ਸਾਸਾ ਨਿਤ ਪ੍ਰਤਿ।
ਘਟ ਰਹੇ ਨੇ ਸਵਾਸ ਹਮੇਸ਼ਾ ਵਾਸਤੇ। ਸੋ ਇਹ ਜਿੰਨੇ ਸਵਾਸ ਹਨ ਸਰੀਰ ਵਿੱਚੋਂ ਘਟ ਰਹੇ ਹਨ। ਹਜ਼ੂਰ ਫਰਮਾਉਂਦੇ ਹਨ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਛਿਨ ਛਿਨ ਕਰਕੇ ਉਮਰ ਗੁਜ਼ਰਦੀ ਜਾ ਰਹੀ ਹੈ। ਜਿਵੇਂ ਟੁੱਟੇ ਹੋਏ ਘੜੇ ਦੇ ਵਿੱਚੋਂ ਪਾਣੀ ਨਿਕਲਦਾ ਰਹਿੰਦਾ ਹੈ, ਅਖੀਰ ਨੂੰ ਖਾਲੀ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ 24,000 ਸਵਾਸਾਂ ਰੂਪੀ ਪਾਣੀ ਸਰੀਰ ਰੂਪੀ ਘੜੇ ਵਿੱਚੋਂ ਸੋ ਇੰਨੀਆਂ ਬੂੰਦਾਂ ਹਰ ਰੋਜ਼ ਦੀਆਂ ਨਿਕਲ ਰਹੀਆਂ ਹਨ। ਜਦੋਂ ਸਵਾਸ ਅੰਤ ਨੂੰ ਸਮਾਪਤ ਹੋ ਗਏ ਤਾਂ ਫਿਰ ਧਰ ਟੂਟੀ ਗਾਡੋ ਸਿਰ ਭਾਰ ਵਾਲੀ ਹਾਲਤ ਹੋ ਜਾਵੇਗੀ। ਸੋ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੇ ਨਿਤ ਪਾਰਚ। ਚਾਹੀਦਾ ਸੀ ਮਾਧਵੇ ਭਾਈ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਣੀ। ਇਹ ਜਾਣਦਾ ਨਹੀਂ ਕਿ ਹਮੇਸ਼ਾ ਵਾਸਤੇ ਸਵਾਸ ਮੁੱਕਦੇ ਜਾ ਰਹੇ ਨੇ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਖੀਜੈ। ਕਾਲ ਅਹੇਰੀ ਫਿਰੈ ਬਧਕ ਜਿਉ, ਕਹੋ ਕਵਨ ਬਿਧ ਕੀਜੈ। ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ, ਕਹੋ ਕੋ ਹੈ ਕਾਕਾ। ਇਹ ਮੂਰਖ ਆਦਮੀ ਸਮਝਦਾ ਹੀ ਨਹੀਂ ਕਿ ਮੇਰੇ ਸਵਾਸ ਮੁੱਕਦੇ ਜਾ ਰਹੇ ਨੇ। ਨਦੀ ਦੇ ਵਿੱਚ ਪਾਣੀ ਦਾ ਪ੍ਰਵਾਹ ਇੱਕ ਰਸ ਪ੍ਰਤੀਤ ਹੁੰਦਾ ਹੈ, ਪਰ ਪਹਿਲਾ ਪਾਣੀ ਦੂਰ ਚਲਾ ਗਿਆ ਹੁੰਦਾ, ਮਗਰੋਂ ਹੋਰ ਆਉਂਦਾ ਹੈ। ਜੇ ਪਿੱਛੋਂ ਟਲ ਟਲ ਕੇ ਪਾਣੀ ਹੋਰ ਨਾ ਆਵੇ ਤਾਂ ਮੁੱਕ ਜਾਵੇ। ਭਰੀ ਭਰੀ ਨਦੀ ਪ੍ਰਤੀਤ ਹੁੰਦੀ ਹੈ, ਪਰ ਇਹਨੂੰ ਸਮਝ ਨਹੀਂ ਕਿ ਪਹਿਲਾ ਪਾਣੀ ਅੱਗੇ ਲੰਘ ਗਿਆ। ਇਸੇ ਤਰ੍ਹਾਂ ਸੰਸਾਰ ਭਰਿਆ ਭਰਿਆ ਪ੍ਰਤੀਤ ਹੁੰਦਾ, ਪਰ ਕਾਰਨ ਇਹ ਹੈ ਕਿ ਪਿੱਛੋਂ ਹੋਰ ਜੰਮਦੇ ਆਉਂਦੇ। ਸੋ ਪਹਿਲੇ ਜਿਹੜੇ ਸੀ ਉਹ ਮਰ ਗਏ, ਸਮਾਪਤ ਹੋ ਗਏ। ਸੋ ਜੀਵ ਤੈਨੂੰ ਇਹ ਜਿਹੜਾ ਸੰਸਾਰ ਭਰਿਆ ਜਿਹਾ ਪ੍ਰਤੀਤ ਹੁੰਦਾ ਹੈ, ਐਵੇਂ ਤੈਨੂੰ ਗਲਤ ਫਹਿਮੀ ਹੈ। ਫਰੀਦਾ ਕਿੱਥੇ ਪੈਂਡੇ ਮਾਪਿਆਂ ਜਿਨੀ ਤੂੰ ਜਾਣਿਓ ਹੈ, ਤੈ ਪਾਸੋਂ ਕੋਈ ਲੱਦ ਗਏ ਤੂੰ ਅਜੇ ਨਾ ਪਤੀਣੋ ਹੈ। ਇਸ ਵਾਸਤੇ ਤੇਰੇ ਸਵਾਸ ਕੱਲ ਵਰਗਾ ਦਿਨ ਅੱਜ ਨਹੀਂ, ਘਾਟਾ ਪੈ ਗਿਆ 24,000 ਸਵਾਸਾਂ ਦਾ, ਕੱਲ ਨਾਲੋਂ ਅੱਜ ਤੂੰ ਘਟ ਗਿਆ ਹੈ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੁ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਮਾਂ ਤਾਂ ਕਹਿੰਦੀ ਹੈ ਸੁੱਖ ਨਾਲ ਮੇਰਾ ਪੁੱਤ ਇੰਨੇ ਸਾਲ ਵੱਡਾ ਹੋ ਗਿਆ ਹੈ। ਨਹੀਂ ਮਾਈ, ਤੈਨੂੰ ਪਤਾ ਨਹੀਂ, ਇਹ ਉਹ ਜਿਹਾ ਵੱਡਾ ਹੋਇਆ ਜਿਹੋ ਜਿਹਾ ਦੀਵੇ ਨੂੰ ਫੂਕ ਮਾਰ ਕੇ ਵੱਡਾ ਕਰ ਦਈਦਾ, ਬੁਝਾ ਦਈਦਾ। ਜੇ ਇਹਦੀ ਉਮਰ 50 ਸਾਲ ਸੀ ਪੂਰੀ, ਤੇ ਜੇ 5 ਸਾਲ ਇਹਦੀ ਉਮਰ ਗੁਜ਼ਰ ਗਈ ਹੈ ਤਾਂ 5 ਸਾਲ ਕਿਹਾ ਕਰ ਛੋਟਾ ਹੋ ਗਿਆ। ਹੁਣ 45 ਵਰੇ ਕੇਵਲ ਇਹਨੇ ਜਿਉਂਦੇ ਰਹਿਣਾ, 5 ਸਾਲ ਛੋਟਾ ਹੋ ਗਿਆ। ਤੂੰ ਉਲਟਾ ਭੁਲੇਖੇ ਨਾਲ ਕਹਿੰਦੀ ਮੇਰਾ ਪੁੱਤਰ ਵੱਡਾ ਹੋ ਗਿਆ, ਨਹੀਂ ਛੋਟਾ ਹੋ ਗਿਆ ਇੰਨਾ। ਇਸ ਵਾਸਤੇ ਉਮਰ ਸਗੋਂ ਗੁਜ਼ਰਦੀ ਜਾ ਰਹੀ ਹੈ। ਮੋਰ ਮੋਰ ਕਰ ਅਧਕ ਲਾਗ ਧਰ ਪੇਖ ਤਿਹੀ ਜਮ ਰਾਉ ਹੱਥ ਹੈ। ਸੋ ਇਹ ਸਮਝਦਾ ਨਹੀਂ ਕਿ ਹਮੇਸ਼ਾ ਮੇਰੇ ਇਹ ਸਵਾਸ ਘਟ ਰਹੇ ਹਨ।